ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਨੰਗਲ ਤੋਂ ਸਿੱਧਾ ਸਾਡੇ ਹੀ ਪ੍ਰੋਗਰਾਮ ਵਿੱਚ ਵਿਜ਼ਿਟ ਕੀਤਾ ਇਹਨਾਂ ਨੇ, ਜਸਪਾਲ ਸਿੰਘ ਚੇਚੀ ਜੀ। ਸਰ, ਪਹਿਲਾਂ ਆਪਾਂ ਕੈਂਪ ਦਾ ਵਿਜ਼ਿਟ ਕਰਾਂਗੇ। ਵੀਰੇ ਭਾਜੀ।
ਉਹਦੇ ਅਕੋਰਡਿੰਗ ਇਹ ਸਾਰਾ ਟੈਸਟ।
ਕੀ ਮੇਨ ਸਿੰਪਟਮ ਕਿਹੜਾ ਕਿ ਜਿਹਦੇ ਤੋਂ ਇੱਕ ਆਇਡੈਂਟੀਫਾਈ ਹੋ ਸਕੇ ਕਿ ਵੀ ਇਹ ਬੰਦੇ ਨੂੰ ਕੋਈ ਦਿੱਕਤ ਹੈਗੀ, ਲਾਈਕ ਵੀ ਉਹ ਕੋਈ ਚੀਜ਼ ਸਖਤ ਹੋਊਗੀ ਜਾਂ ਕੋਈ ਉਹਦੇ ਕੋਈ ਸੋਲਿਡ ਟਾਈਪ ਦੀ?
ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਅਗਰ ਫੀਮੇਲ ਦੀ ਬ੍ਰੈਸਟ ਵਿੱਚ ਕੋਈ ਲੰਪ ਹੈ, ਗਿਲਟੀ ਹੈ, ਹੈ ਨਾ, ਔਰ ਜਾਂ ਫਿਰ ਹੈਵੀਨੈਸ ਲੱਗ ਰਹੀ ਹੈ ਉਹਨੂੰ, ਜਾਂ ਫਿਰ ਨਿੱਪਲ ਡਿਸਚਾਰਜ ਹੈ, ਜਾਂ ਡਿਫਰੈਂਟ ਇਨ ਸਾਈਜ਼ ਹੈ ਦੋਵਾਂ ਵਿੱਚ, ਠੀਕ ਹੈ, ਜਾਂ ਫਿਰ ਛੋਟੀ ਉਮਰ ਵਿੱਚ ਤੁਸੀਂ ਆਪਣਾ ਵਜਾਈਨਾ ਕਢਵਾ ਦਿੱਤੀ ਹੈ, ਜਾਂ ਬੱਚੇ ਨਹੀਂ ਹੋਏ, ਇਹ ਸਾਰੇ ਉਹਦੇ ਸਿੰਪਟਮ ਆ, ਠੀਕ ਹੈ, ਜਾਂ ਫਿਰ ਬੱਚੇ ਨੂੰ ਫੀਡ ਨਹੀਂ ਕਰਵਾਇਆ ਤੁਸੀਂ, ਇਹ ਸਾਰੇ ਸਿੰਪਟਮ ਨੇ ਉਹਦੇ। ਉਹਦੇ ਵਿੱਚ ਇਦਾਂ ਹੁੰਦਾ ਕਿ ਤੁਹਾਡੇ ਨੋਡਸ ਬਣ ਜਾਂਦੇ ਨੇ, ਠੀਕ ਹੈ ਜੀ, ਔਰ ਉਹਦੇ ਵਿੱਚ ਫਿਰ ਕੈਂਸਰ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ ਤੁਹਾਡੀ। ਔਰ ਜਿਹੜੀ ਇਹਦੀ ਰਿਪੋਰਟ ਹੈ 15 ਡੇਜ਼ ਬਾਅਦ ਆਉਂਦੀ ਹੈ, ਔਰ ਐਕਸ-ਰੇ ਜਿਹੜਾ ਹੁੰਦਾ ਹੈ, ਐਕਸ-ਰੇ ਟਾਈਪ ਹੈ ਇਹ, ਠੀਕ ਹੈ, ਤੁਹਾਨੂੰ ਔਨ the spot X-ray ਤੁਹਾਨੂੰ ਲਿੰਕ ਵਿੱਚ ਆ ਜਾਂਦਾ ਹੈ, ਔਰ ਇਹਦੀ ਰਿਟਨ ਵਿੱਚ ਰਿਪੋਰਟ ਜਿਹੜੀ ਹੈ 15 ਡੇਜ਼ ਬਾਅਦ ਆਉਂਦੀ ਹੈ ਤੁਹਾਡੇ ਕੋਲ।
ਇੱਕ ਤੁਹਾਡੀ ਗੱਲ 'ਚ ਮੈਂ ਐਡ ਔਨ ਕਰਦਾ ਕਿ ਜਿੱਦਾਂ ਕਿ ਇਹ ਸਾਰੀਆਂ ਚੀਜ਼ਾਂ ਤੁਸੀਂ ਦੱਸੀਆਂ ਕਿ ਵੀ ਆਹ ਸਿੰਪਟਮ, ਆਹ ਲੱਛਣ ਹੈਗੇ ਆ।
ਜੀ। ਹਾਂਜੀ।
ਤੋ ਮੇਰੀ ਰਿਕੁਐਸਟ ਤੁਹਾਨੂੰ ਇਹ ਹੈਗੀ ਆ ਕਿ ਇਹਨਾਂ ਨੂੰ ਇੱਕ ਸਿੰਪਲ ਭਾਸ਼ਾ, ਸ਼ੁੱਧ ਪੰਜਾਬੀ ਦੇ ਵਿੱਚ।
ਸਰ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਥੋੜਾ ਜਿਹਾ। ਜਿਹੜੀ ਸਾਡੀ ਸਲਿੱਪ ਬਣਦੀ ਹੈ ਨਾ, ਉਹਦੇ ਵਿੱਚ 10 ਲੱਛਣ ਲਿਖੇ ਹੋਏ ਆ ਕੈਂਸਰ ਨਾਲ ਰਿਲੇਟਡ, ਪੰਜਾਬੀ ਵਿੱਚ ਲਿਖੇ ਹੋਏ ਸਾਰੇ। ਉਹ ਸਾਰੇ ਤੁਹਾਨੂੰ ਡਾਕਟਰ, ਵੈਸੇ ਡਾਕਟਰ ਹਰੇਕ ਨੂੰ ਉਹ ਸਾਰੇ ਸਵਾਲ ਪੁੱਛਦੇ ਨੇ, ਔਰ ਤੁਸੀਂ ਆਪ ਖੁਦ ਵੀ ਪੜ੍ਹ ਸਕਦੇ ਹੋ, ਉਹਦੇ ਵਿੱਚ ਸਾਰਾ ਕਲੀਅਰਲੀ ਲਿਖਿਆ ਹੁੰਦਾ ਕਿ ਇਹਨਾਂ ਦੇ ਲੱਛਣਾਂ ਦੇ ਆਧਾਰ ਤੇ ਸਾਰੇ ਟੈਸਟ ਹੁੰਦੇ ਨੇ।
ਜੀ, ਇਹ ਮੈਨੂੰ ਬਹੁਤ ਬਹੁਤ ਚੰਗੀ ਲੱਗੀ ਗੱਲ ਕਿ ਇਹਦੇ ਲਈ ਮੈਂ ਕਹਿੰਦਾ ਕਿ ਇੱਦਾਂ ਦਾ ਬੈਸਟ ਐਫਰਟਸ ਹੈਗੇ ਆ ਕਿ ਜੇ ਇਹਦੇ ਲਈ ਜਿਹੜੀ ਪੰਚਾਇਤਾਂ ਨੇ, ਜਿਹੜੀ ਕਿ BDO ਆ ਜਾਂ ਜਿਹੜੀਆਂ ਆਂਗਣਵਾੜੀ 'ਚ ਜਿਹੜੀਆਂ ਲੇਡੀਆਂ ਹੁੰਦੀਆਂ, ਉਹਨਾਂ ਕੋਲ ਇੱਕ ਪੈਂਫਲੇਟ ਹੋਣੀ ਚਾਹੀਦੀ ਆ।
ਜੀ, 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 ਸਰ, ਲੀਫਲੈਟ
ਕਿਉਂਕਿ ਇਹ ਮਤਲਬ ਗੱਲ ਜਿਹੜੀ ਹੈ ਕਿ ਇਹ ਹਰ ਇੱਕ ਉਸ ਇਨਸਾਨ ਦੀ ਹੈ ਕਿ ਜਿਹੜੀ ਇਹ ਚੀਜ਼ ਨੂੰ ਫੇਸ ਕਰਦਾ। ਲੋਕ ਆਪਾਂ ਚਾਹੇ ਕਿੰਨੀ ਵੀ ਤਰੱਕੀ ਕਰ ਲਈ ਆ, ਪਰ ਕਿਤੇ ਨਾ ਕਿਤੇ ਜਿਹੜੀ ਲੇਡੀਜ਼ ਆ, ਉਹ ਗੱਲ ਕਰਨ ਤੋਂ ਘਬਰਾਉਂਦੀਆਂ ਵੀ ਆ ਤੇ ਸ਼ਰਮਾਉਂਦੀਆਂ ਵੀ ਆ, ਤੇ ਕੁਝ ਲੋਕ ਇਦਾਂ ਦੇ ਆ ਵੀ ਜਿਹੜੀ ਇਸ ਗੱਲ ਨੂੰ ਲਾਈਟਲੀ ਲੈਂਦੇ ਆ ਨਾ। ਜੇ ਚੀਜ਼ ਅੱਜ 10 ਰੁਪਏ ਨਾਲ ਆਰਾਮ ਆਊਗਾ, ਉਦੋਂ ਬੰਦੇ ਇਲਾਜ ਨਹੀਂ ਕਰਾਉਂਦੇ, ਪਰ ਆਫਟਰ then ਜਦੋਂ ਲੱਖ ਰੁਪਏ ਤੱਕ ਹੁੰਦਾ, ਉਦੋਂ ਉਹਨਾਂ ਲਈ ਜਿਹੜਾ ਇਲਾਜ ਆ, ਉਹ ਪੋਸੀਬਲ ਨਹੀਂ ਹੁੰਦਾ ਨਾ।
ਨਹੀਂ ਹੁੰਦਾ, ਹਾਂਜੀ।
ਤੋ ਮੈਂ ਤੁਹਾਨੂੰ ਬੈਸਟ ਵਿਸ਼ਿਜ਼ ਵੀ ਦਿੰਦਾ ਤੇ ਤੁਹਾਡਾ thanks ਵੀ ਕਰਦਾ ਕਿ ਵੀ ਮੈਨੂੰ ਇਹਦੇ ਜਿਹੜੇ ਪੈਂਫਲੇਟਸ ਹੈ, ਉਹ ਮੈਨੂੰ ਜ਼ਰੂਰ ਦੇਣੇ।
ਜ਼ਰੂਰ ਸਰ।
ਤੇ ਜਦੋਂ ਵੀ ਤੁਹਾਡਾ ਕਦੇ ਵੀ ਇੱਥੋਂ ਇਲਾਵਾ ਕਿਤੇ ਹੋਰ ਵੀ ਕਿਸੇ ਜਗ੍ਹਾ ਤੇ ਹੋਏ, ਮੈਂ ਬਾਏ ਲਾਈਵ ਕਿ ਮੈਂ ਬਕਾਇਦਾ ਲੋਕਾਂ ਤੱਕ ਪਹੁੰਚ ਕਰੂੰਗਾ, ਕਿਉਂਕਿ ਇਹ ਬਹੁਤ ਗੁੱਡ ਚੀਜ਼ ਹੈਗੀ ਆ। ਮੇਰੀ ਮਦਰ ਵੀ ਆ, ਮੇਰੀ ਭੈਣ ਵੀ ਆ, ਮੇਰੀ ਲੜਕੀ ਵੀ ਆ, ਤੇ ਮੇਰੀ ਵਾਈਫ ਵੀ। ਮੇਰਾ ਫਰਜ਼ ਬਣਦਾ ਕਿ ਆਪਾਂ ਹਰ ਉਸ ਘਰ ਤੱਕ ਜਾਂ ਇਹ ਚੀਜ਼ ਨੂੰ ਪਹੁੰਚਾਈਏ ਕਿ ਜਿਹੜੀਆਂ ਕਿ ਸਾਡੀਆਂ ਭੈਣਾਂ ਇਸ ਚੀਜ਼ ਨੂੰ ਦੱਸ ਨਹੀਂ ਪਾਉਂਦੀਆਂ, ਘਬਰਾਉਂਦੀਆਂ, ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ ਤੇ ਉਹਦਾ ਕੋਈ ਇਲਾਜ ਨਹੀਂ ਕਰਾਉਂਦਾ। ਤੇ ਇਹ ਮੈਂ ਭਾਈ ਸਾਹਿਬ ਨੂੰ ਵੀ ਧੰਨਵਾਦ ਕਰਦਾ ਕਿ ਮੇਰੇ ਵੀਰਾ ਜੀ ਦਾ, ਸਮੂਹ ਪੰਚਾਇਤ ਦਾ, ਜਿੰਨੇ ਵੀ ਮੇਰੇ ਭਾਈ ਸਾਹਿਬ ਹੈਗੇ ਨੇ, ਪਾਰਟੀ ਦੇ ਸਾਡੇ ਲੀਡਰ ਵੀ ਆ। ਪਾਰਟੀ ਦੀ ਤਾਂ ਗੱਲ ਹੈ ਹੀ ਹੈ, ਪਰ ਇਹ ਮੇਰੇ ਭਰਾ ਸੱਚੇ ਸਮਾਜ ਦੇ ਸੇਵਕ ਆ, ਕਿਉਂਕਿ ਤੂੰ ਵੀ ਮੇਰੀ ਭੈਣ ਵਧੀਆ ਕੰਮ ਕਰ ਰਹੀ, ਕਿਉਂਕਿ ਇੰਨਾ ਵਧੀਆ ਤੇ ਸਹੀ ਤਰੀਕੇ ਨਾਲ ਸਮਝਾਉਣਾ ਕੋਈ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਆ। ਤੁਹਾਨੂੰ ਬਹੁਤ ਮੁਬਾਰਕ ਹੈ। ਸੋ thanks ਵੀ ਹੈ। ਜੇ ਤੁਹਾਡਾ ਕਿਤੇ ਹੋਰ ਕੈਂਪ ਹੋ ਤਾਂ ਤੁਸੀਂ ਮੈਨੂੰ ਜ਼ਰੂਰ ਯਾਦ ਕਰੋ। ਮੈਂ ਕਿੱਦਾਂ
ਬੱਚੇਦਾਨੀ ਦਾ ਟੈਸਟ ਹੈ, PSA ਜਿਹੜਾ ਫੀਮੇਲ ਦੇ ਪ੍ਰੋਸਟੇਟ ਦਾ ਟੈਸਟ ਹੈ, ਗਦੂਦਾਂ ਦਾ ਜਿਹਨੂੰ ਕਹਿ ਦਿੰਦੇ ਆ, ਔਰ ਇੱਕ ਬਲੱਡ ਟੈਸਟ ਹੈ। ਇਹ ਰਿਪੋਰਟ ਜਿਹੜੀ ਹੈ 15 ਦਿਨਾਂ ਬਾਅਦ ਆਉਂਦੀ ਹੈ ਤੁਹਾਡੇ ਕੋਲ। ਸਿੰਪਟੋਮੈਟਿਕ ਟੈਸਟ ਨੇ, ਠੀਕ ਹੈ ਜੀ, ਸਾਰੇ। ਔਰ ਅੱਗੇ ਇੱਕ ਅਵੇਅਰਨੈਸ ਸੈਸ਼ਨ ਦੀ ਵੀਡੀਓ ਚੱਲਦੀ ਹੈ, ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਕਿ ਕੈਂਸਰ ਕਿਵੇਂ ਹੁੰਦਾ ਹੈ, ਕਿਵੇਂ ਬਣਦਾ ਹੈ, ਕੀ ਲੱਛਣ ਨੇ, ਉਹ ਸਾਰਾ ਕੁਝ ਕੈਂਪ ਦੇ ਦੌਰਾਨ ਉਹ ਵੀਡੀਓ ਚੱਲਦੀ ਹੀ ਰਹਿੰਦੀ ਹੈ। ਠੀਕ ਹੈ ਜੀ, ਇਹ ਸਾਰੇ ਟੈਸਟ।
ਠੀਕ ਹੈ। ਮੈਡਮ, ਇੱਕ ਭਾਜੀ ਦੀ ਪਰਚੀ ਬਣਵਾ ਦਿਓ।
ਨੈਕਸਟ।
ਜਸਪਾਲ ਚੇਚੀ, ਇਹਨਾਂ ਦੀ ਆਈਜ਼ ਚੈੱਕ।
ਤੁਹਾਡਾ ਬਲੱਡ ਟੈਸਟ ਵੀ?
ਬਲੱਡ ਟੈਸਟ ਕਰਵਾ ਦਿਓ।
ਇਹਨਾਂ ਦਾ ਬਲੱਡ ਟੈਸਟ PSA।
ਨਹੀਂ, ਨਹੀਂ।
ਡਰ ਲੱਗਦਾ, ਮੈਂ ਨਹੀਂ ਕਰਾਉਣਾ। ਮੈਂ ਪਰੇਸ਼ਾਨ ਹੋ ਜਾਂਦਾ।
ਚਲੋ ਯਾਰ।
ਓਕੇ, ਠੀਕ ਹੈ, ਮੈਂ BPEd MPEd। ਜੀ, ਜੀ।
ਆਈਜ਼ ਦਾ ਕਰਾਣਾ ਤੁਸੀਂ?
ਠੀਕ ਹੈ ਜੀ, ਔਨ the spot ਤੁਹਾਨੂੰ ਦੱਸ ਦਿੱਤਾ ਜਾਂਦਾ ਕਿ ਤੁਹਾਡੀ ਨਿਗਾਹ ਵਿੱਚ ਕੀ ਦਿੱਕਤ ਹੈ। ਤੁਸੀਂ ਆਪਣਾ ਕਰਵਾਓਗੇ ਹੁਣ ਟੈਸਟ?
ਨਹੀਂ, ਮੈਂ ਸਹੀ ਹੈ, ਕੋਈ ਹੈ ਨਹੀਂ ਦਿੱਕਤ। ਤੇ ਮੈਨੂੰ ਕਲਰ ਬਲਾਈਂਡਨੈਸ ਹੈਗੀ ਹੈ। ਤੇ ਜਦੋਂ ਫਿਰ ਮੈਂ ਨੌ ਦੇ ਵਿੱਚ ਭਰਤੀ ਹਾਂ ਸੀ, ਸਾਡੀ ਬਾਗ ਦੇ ਵਿੱਚ ਭਰਤੀ, ਪਰ ਖੁਦ ਓਕੇ, ਉਹ ਗੱਲ ਹੈ ਸਾਰਾ।
ਓਕੇ, ਠੀਕ ਹੈ ਜੀ।
ਠੀਕ ਹੈ।
ਤੇ ਆਪਾਂ ਨੈਕਸਟ ਟਾਈਮ ਫਿਰ ਰੋਟੀ ਤੁਹਾਡੇ ਅਲੱਗ ਹੀ ਲੰਘਦੀ ਹੈ ਗਲੇ ਵਿੱਚ, ਉਹ ਸਾਰੀ ਲੱਛਣ, ਜਾਂ ਫਿਰ ਖਾਂਸੀ ਟਾਈਮ ਕਰਦੇ ਟਾਈਮ
ਇਹ ਸਾਡੇ ਚਾਚਾ ਜੀ ਨੂੰ ਹੁਣੇ ਹਜੇ ਦਿੱਕਤ ਆਈ ਹੈ। ਓਕੇ। ਆਹੋ, ਕਿ ਇੱਕ ਮੰਥ ਪਹਿਲਾਂ। ਅਗਰ ਕੋਈ ਇੱਦਾਂ ਦਾ
ਸੇਵਾ ਕਮਿਸ਼ਨ ਦੇ ਪੰਜਾਬ ਸਰਕਾਰ ਦੇ ਮੈਂਬਰ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਸੈਕਟਰੀ ਜਸਪਾਲ ਸਿੰਘ ਚੇਚੀ ਜੀ ਨੇ ਬਹੁਤ ਹੀ ਡੀਪਲੀ ਨਾਲ ਇਸ ਕੈਂਪ ਬਾਰੇ ਜਾਣਕਾਰੀ ਲਈ ਅਤੇ
ਦੋਵੇਂ ਮੇਲ ਫੀਮੇਲ।
ਹਾਂਜੀ, ਸੋਨੂ ਭਾਜੀ।
ਦੋ ਤਿੰਨ ਦੇ ਦੋ, ਮੇਲ ਦਾ ਅਲੱਗ।
ਇਹ ਬੋਹੜ ਪਿੰਡ ਦਾ ਕਿੱਦਾਂ ਆਇਆ ਸੀ? ਬੋਹੜ ਪਿੰਡ ਦਾ ਕਿੱਦਾਂ ਆਇਆ ਸੀ?
ਹਾਂਜੀ, ਉਹ ਵੀ ਵਧੀਆ ਸੀ ਸਰ।
ਉਹਦੇ 15 ਕਿੰਨੇ ਦਾ ਪ੍ਰੋਬਲਮ ਆਈ? ਇੱਕ ਹੋਰ ਦੇ ਦਿਓ।
ਸਰ।
ਮੈਂ ਕੋਸ਼ਿਸ਼ ਕਰੂੰਗਾ ਤੁਹਾਡੀ ਥੋੜ੍ਹੀ ਜਿਹੀ ਸੇਵਾ ਕਰਨ ਦੀ।
ਜੀ ਜੀ, ਜ਼ਰੂਰ। ਠੀਕ। ਮੇਲ ਫੀਮੇਲ ਦੋਵੇਂ ਦੇ ਦਿਓ।
ਇੱਧਰ ਹੀ ਆ ਜਾਓ ਭਾਜੀ। ਜੱਸੇ ਭਾਜੀ, ਰਿਸ਼ੂ ਭਾਜੀ।